ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸੁਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਆਮਲੇ ਮੁਰੱਬੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਬਹੁਤ ਸਾਰੀ ਗਰਮੀ ਹੁੰਦੀ ਹੈ ਔਰ ਜਲਨ, ਮੂੰਹ ਸੁੱਕਣਾ, ਪਿਆਸ ਲੱਗਣੀ, ਸਰੀਰ ਦੀ ਜਲਨ ਔਰ ਵਮਨ ਉਲਟੀ, ਜਿਸ ਤਰ੍ਹਾਂ ਕਿ ਗਰਮੀ ਦੀ ਵਜ੍ਹਾ ਨਾਲ ਚੱਕਰ ਆਉਣੇ ਔਰ ਸਿਰ ਦਰਦ, ਨੇਤਰ ਜਲਨ, ਅੱਖਾਂ 'ਚ ਜਲਨ ਹੋਣੀ ਜਾਂ ਅੱਖਾਂ ਲਾਲ ਹੋ ਜਾਣੀਆਂ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਕਬਜ਼ੀਅਤ, ਪੇਟ ਦਰਦ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਭੁੱਖ ਨਾ ਲੱਗਣਾ, ਜੀ ਮਚਲਾਉਣਾ, ਦਿਲ ਘਬਰਾਉਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਗਰਮੀ ਵਾਲੇ ਰੋਗ ਉਤਪੰਨ ਹੋ ਜਾਂਦੇ ਹੈ, ਜਿਸ ਤਰ੍ਹਾਂ ਕਿ ਮੂੰਹ ਸੁੱਕਣਾ ਔਰ ਸਰੀਰ ਜਲਨ, ਕਮਜ਼ੋਰੀ, ਪਰਮੇਹ ਧਾਤ ਪੈਣੀ ਔਰ ਪਿਸ਼ਾਬ ਦਾ ਗੰਧਲਾਪਨ ਹੋਣਾ ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗ ਉਤਪੰਨ ਹੋ ਜਾਂਦੇ ਹੈ, ਆਦਿਕ ਰੋਗ ਉਤਪੰਨ ਹੋ ਜਾਂਦੇ ਹੈ, ਜਿਸ ਤਰ੍ਹਾਂ ਧਾਤ ਪੈਣੀ ਔਰ ਜਿਸ ਤਰ੍ਹਾਂ ਕਿ ਵੀਰਾ ਦੋਸ਼, ਧਾਤੂ ਦੋਸ਼ ਆਦਿਕ ਉਤਪੰਨ ਰੋਗ ਹੋ ਜਾਂਦੇ ਹੈ ਔਰ ਕਮਜ਼ੋਰੀ ਆਦਿਕ ਰੋਗ ਹੋ ਜਾਂਦੇ ਹੈ। ਔਰ ਇਨ ਰੋਗਾਂ ਦਾ ਸ਼ਮਨ ਕਰਨ ਦੇ ਲਈ ਜਿਸ ਤਰ੍ਹਾਂ ਕਿ ਮਨੁੱਖ ਗਰਮੀ ਤੋਂ ਬਚਣ ਦੇ ਲਈ ਇਨਸਾਨ ਜਿਹੜਾ ਜਿਸ ਤਰ੍ਹਾਂ ਕਿ ਆਮਲੇ ਦਾ ਮੁਰੱਬਾ ਵਰਤੋਂ 'ਚ ਕਰ ਸਕਦਾ ਹੈ ਔਰ ਆਮਲੇ ਦੇ ਮੁਰੱਬੇ ਦੀ ਵਰਤੋਂ ਕਰਨੀ ਜ਼ਰੂਰੀ ਹੈ ਔਰ ਜਿਸ ਤਰ੍ਹਾਂ ਆਮਲੇ ਦਾ ਮੁਰੱਬਾ ਖਾ ਸਕਦਾ ਹੈ ਔਰ ਉਹ ਵੀ ਵੈਦ ਵਿਦਵਾਨ ਨੂੰ ਪੁੱਛ ਕਰ ਹੀ ਪ੍ਰਯੋਗ ਕਰਨਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਆਮਲਾ ਮੁਰੱਬਾ ਜਿਹੜਾ ਹੈ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ, ਭੁੱਖ ਤੇਜ਼ ਕਰਦਾ ਹੈ ਔਰ ਧਾਤੂ ਵਰਧਕ ਹੁੰਦਾ ਹੈ। ਜਿਸ ਤਰ੍ਹਾਂ ਕਿ ਜੀ ਮਚਲਾਣਾ, ਕਿਰਮੀ ਰੋਗ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਸਵਾਦਿਸ਼ਟ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ ਔਰ ਆਮਲਾ ਮੁਰੱਬਾ ਇੱਕ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਆਮਲੇ ਔਲਿਆਂ 'ਚ ਗੁਣ ਹੁੰਦੇ ਹੈ ਔਰ ਇਸੇ ਤਰ੍ਹਾਂ ਆਮਲਾ ਮੁਰੱਬਾ ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਨਿਗਾਹ ਤੇਜ਼ ਕਰਦਾ ਹੈ ਔਰ ਅੱਖਾਂ ਦੀ ਨੇਤਰ ਜਲਨ ਔਰ ਆਦਿਕ ਰੋਗਾਂ ਦਾ ਨਾਸ ਕਰਦਾ ਹੈ। ਔਰ ਇਹ ਆਮਲਾ ਮੁਰੱਬਾ ਸ਼੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਛੋਟੇ ਬੱਚੇ ਜਿਹੜੇ ਹੈ ਔਰ ਉਹਨਾਂ ਦੇ ਵਾਲ ਪੱਕਦੇ ਹੈ, ਚਿੱਟੇ ਹੁੰਦੇ ਹੈ ਔਰ ਇਸ 'ਤੇ ਇਹ ਵਾਲ ਕਾਲੇ ਹੋ ਜਾਂਦੇ ਹੈ, ਔਰ ਆਮਲਾ ਮੁਰੱਬਾ ਜਾਂ ਕਿਸੇ ਔਸ਼ਧੀ ਦੀ ਵਰਤੋਂ ਕਰਨ ਤੋਂ ਪਹਿਲਾਂ ਵੈਦ ਵਿਦਵਾਨ ਨੂੰ ਪੁੱਛਣਾ ਅਤਿਅਧਿਕ ਜ਼ਰੂਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਠੰਡੀਆਂ ਚੀਜ਼ਾਂ ਔਰ ਠੰਡੀਆਂ ਦਵਾਈਆਂ ਵਰਤੋਂ ਕਰਨ 'ਤੇ ਰੇਸ਼ਾ ਔਰ ਜੋੜ ਦਰਦ ਹੋ ਸਕਦਾ ਹੈ। ਔਰ ਜੋ ਕਿ ਮਨੁੱਖ ਗਰਮੀ ਵਾਲਾ ਹੈ ਔਰ ਗਰਮੀ ਵਾਲੇ ਮਨੁੱਖ ਜੋ ਹੁੰਦੇ ਹੈ ਔਰ ਉਹਨਾਂ ਦੇ ਲਈ ਆਮਲਾ ਮੁਰੱਬਾ ਸ਼੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸੁਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ ਵੈਦ ਸੁਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।